140 ਕਰੋੜ ਭਾਰਤੀਆਂ ਦਾ ਗੋਲਡ ਮੈਡਲ ਦਾ ਸੁਪਨਾ ਟੁੱਟ ਗਿਆ, ਜਦੋਂ ਪਤਾ ਲੱਗਿਆ ਕਿ ਮਹਿਲਾ ਪਹਿਲਵਾਨ vinesh phogat ਨੂੰ ਉਹਨਾਂ ਦੇ ਓਵਰਵੇਟ ਕਰਕੇ ਅਯੋਗ ਕਰ ਦਿੱਤਾ ਗਿਆ, ਯਾਨੀ ਕਿ ਹੁਣ ਫਾਈਨਲ ਨਹੀਂ ਖੇਡ ਪਾਉਣਗੇ ਉਹ। ਅਮਰੀਕਾ ਦੀ ਰੈਸਲਰ ਦੇ ਨਾਲ ਅੱਜ ਉਹਨਾਂ ਦਾ ਫਾਈਨਲ ਮੈਚ ਸੀ, ਅੱਜ ਗੋਲਡ ਭਾਰਤ ਨੇ ਜਿੱਤਣਾ ਸੀ, ਉਮੀਦ ਸੀਗੀ ਸਾਰਿਆਂ ਨੂੰ। ਅੱਜ 10 ਵਜੇ ਮੈਚ ਹੋਣਾ ਸੀ, ਪਰ ਸਵੇਰੇ ਪਤਾ ਲੱਗਿਆ ਕਿ ਉਹਨਾਂ ਦਾ ਓਵਰਵੇਟ ਹੈ, 100 ਗ੍ਰਾਮ ਵੱਧ ਓਵਰਵੇਟ ਜਿਹੜਾ ਵੱਧ ਗਿਆ ਉਹ, ਕਿਉਂਕਿ 50 ਕਿਲੋ ਦਾ ਜਿਹੜਾ ਇਹ ਮੈਚ ਸੀ। ਅੱਗੇ ਮਹਿਲਾ ਪਹਿਲਵਾਨ 53 ਕਿਲੋਗ੍ਰਾਮ ਦਾ ਲਾਉਂਦੀ ਸੀ ਮੈਚ, ਪਰ ਐਤਕੀ 50 ਦਾ ਲਾਇਆ ਤੇ ਉਹਦੇ ਵਿੱਚ ਵੀ ਪਤਾ ਲੱਗਿਆ ਕਿ 100 ਗ੍ਰਾਮ ਭਾਰ ਵੱਧ ਗਿਆ। ਹਾਲਾਂਕਿ ਪਹਿਲੇ ਹੀ vinesh phogat ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਸੀ। ਕੱਲ ਉਹਨਾਂ ਨੇ ਪੂਰਾ ਜ਼ੋਰ ਲਾਇਆ, ਐਫਰਟ ਕੀਤੇ, ਸਾਈਕਲਿੰਗ ਕੀਤੀ, ਬਹੁਤ ਸਾਰੀ ਐਕਸਰਸਾਈਜ਼ ਉਹਨਾਂ ਨੇ ਕੀਤੀਆਂ ਕਿ ਚਲੋ ਘਟ ਜਾਊਗਾ, ਘਟ ਜਾਊਗਾ, ਐਫਰਟ ਕੀਤੇ, ਪਰ ਉਹਦੇ ਵਿੱਚ ਵੀ 50 ਗ੍ਰਾਮ ਭਾਰ ਘਟਿਆ। ਪਰ ਇੱਕ ਦਿਨ ਦੇ ਵਿੱਚ ਭਾਰ ਘਟਣਾ ਪੋਸੀਬਲ ਤਾਂ ਨਹੀਂ ਹੋ ਸਕਦਾ ਆਪਾਂ ਕਹੀਏ, ਪਰ ਹਿੰਮਤ ਉਹਨਾਂ ਨੇ ਐਫਰਟ ਜ਼ਰੂਰ ਕੀਤੇ ਵੀ 50 ਗ੍ਰਾਮ ਘਟਾ ਲਿਆ ਸੀਗਾ, ਪਰ 100 ਗ੍ਰਾਮ ਵਧਣ ਦੇ ਕਰਕੇ ਅੱਜ ਉਹਨਾਂ ਨੂੰ ਅਯੋਗ ਕਰਾਰ ਕਰ ਦਿੱਤਾ ਗਿਆ। ਕੱਲ ਉਹਨਾਂ ਦੀ ਇੱਕ ਤਸਵੀਰ ਸਾਹਮਣੇ ਆਈ ਸੀ ਜਿੱਥੇ ਹਰ ਕੋਈ ਬੜਾ ਪਿਆਰ ਕਰ ਰਿਹਾ ਸੀ, ਉਹਨਾਂ ਨੂੰ ਦੇਖ ਰਿਹਾ ਸੀ, ਕਿਉਂਕਿ ਉਹਨਾਂ ਨੇ ਕੱਲ ਵੀ ਮੈਚ ਜਿੱਤਿਆ, ਕਿਊਬਾ ਨੂੰ ਜਿਹੜਾ 5-0 ਦੇ ਨਾਲ ਹਰਾਇਆ ਸੀਗਾ ਤੇ ਉੱਥੇ ਹਰ ਇੱਕ ਨੂੰ ਪ੍ਰਾਊਡ ਹੋ ਗਿਆ ਸੀ, ਕਿਉਂਕਿ ਇਹ ਉਹ ਮਹਿਲਾ ਪਹਿਲਵਾਨ ਸੀ ਜਿਨੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਪ੍ਰੋਟੈਸਟ ਕੀਤਾ ਸੀ, ਕਿਉਂਕਿ ਪਹਿਲਵਾਨਾਂ ਦਾ ਜੋ ਲੜਕੀਆਂ ਦੇ ਨਾਲ ਗਲਤ ਕੀਤਾ ਗਿਆ ਸੀ, ਸ਼ੋਸ਼ਣ ਕੀਤਾ ਗਿਆ ਸੀ, ਉਹਨਾਂ ਨਾਲ ਹਰਾਸਮੈਂਟ ਕੀਤੀ ਗਈ ਸੀ, ਜਿਹਦੇ ਕਰਕੇ ਇਹਨਾਂ ਨੇ ਆਵਾਜ਼ ਉਠਾਈ ਸੀਗੀ। ਤਾਂ ਇਹਨਾਂ ਨੂੰ ਮੌਕਾ ਮਿਲਿਆ ਤਾਂ ਫੇਰ ਦੇਸ਼ ਦਾ ਨਾਮ ਰੌਸ਼ਨ ਕਰਨ ਦੇ ਲਈ ਮਹਿਲਾ ਪਹਿਲਵਾਨ ਉੱਠੀ ਤੇ ਉਹ ਗਈ, ਤਾਂ ਲਗਾਤਾਰ ਜਿੱਤਦੀ ਆਈ, ਜਿੱਤਦੀ ਆਈ, ਤਾਂ ਅੱਜ ਫਾਈਨਲ ਮੈਚ ਸੀ, ਪਰ ਫਾਈਨਲ ਮੈਚ ਦੌਰਾਨ ਇਸ ਤਰ੍ਹਾਂ ਹੋ ਗਿਆ। ਪਰ ਜਦੋਂ ਇਹ ਗੱਲ vinesh phogat ਨੂੰ ਪਤਾ ਲੱਗੀ ਤਾਂ ਉਹਨਾਂ ਦੀ ਵੀ ਤਬੀਅਤ ਖਰਾਬ ਦੱਸੀ ਜਾ ਰਹੀ ਹੈ, ਕਹਿੰਦੇ ਕਿ ਉਹ ਬੇਹੋਸ਼ ਹੋ ਗਏ ਸੀਗੇ ਤੇ ਪਤਾ ਨਹੀਂ ਲੱਗ ਰਿਹਾ, ਉਹਨਾਂ ਨੂੰ ਹਸਪੀਟਲ ਲੈ ਕੇ ਗਏ। ਤਾਂ ਫਿਰ ਇਹ ਜਿਹੜਾ ਹੈਗਾ ਇਹ ਮੁੱਦਾ ਉਠਾਇਆ ਵੀ ਜਾਏਗਾ ਸੰਸਦ ਦੇ ਵਿੱਚ, ਖੇਡ ਮੰਤਰੀ ਇਸ ਨੂੰ ਚੱਕਣਗੇ ਵੀ ਕਿ ਅਚਾਨਕ ਇਸ ਤਰ੍ਹਾਂ ਕਿਉਂ ਹੋ ਗਿਆ, ਕਿਉਂਕਿ ਅਸੀਂ ਇਹ ਕਹਿ ਨਹੀਂ ਸਕਦੇ, ਹੋ ਸਕਦਾ ਕਿ ਮਿਲੀ ਭੁਗਤ ਹੋਵੇ, ਕਿਉਂਕਿ ਪਤਾ ਹੈ ਕਿ ਸਟਰੋਂਗ ਸਾਡਾ ਕੈਂਡੀਡੇਟ ਆ, ਖਿਡਾਰੀ ਆ, ਤੇ ਉਹ ਫਿਰ ਇਹ ਵੀ ਹੋ ਸਕਦਾ, ਹੁਣ ਅਸੀਂ ਇਸ ਤੇ ਸਵਾਲ ਤਾਂ ਨਹੀਂ ਕਰ ਸਕਦੇ, ਪਰ ਜ਼ਰੂਰ ਇਹ ਕਹਿ ਸਕਦੇ ਕਿ ਹੋ ਸਕਦਾ ਕੋਈ ਨਾ ਕੋਈ ਅੱਗੇ ਘਪਲਾ ਹੋਵੇ, ਕਿਉਂਕਿ ਜਿਹੜੇ ਖਿਡਾਰੀ ਅੱਛਾ ਖੇਡਦੇ ਨੇ ਕਿਤੇ ਨਾ ਕਿਤੇ ਇਹ ਚੀਜ਼ਾਂ ਹੋ ਜਾਂਦੀਆਂ ਨੇਗੀਆਂ। ਤਾਂ ਇਹ ਮੁੱਦਾ ਸੰਸਦ ਦੇ ਵਿੱਚ ਵੀ ਉਠਾਇਆ ਜਾਊਗਾ। ਔਰ ਇਸ ਤੋਂ ਇਲਾਵਾ ਹਰ ਕੋਈ ਭਾਰਤੀ ਅੱਜ vinesh phogat ਦੀ ਜਿੱਥੇ ਉਹਨਾਂ ਨੂੰ ਉਮੀਦਾਂ ਸੀਗੀਆਂ, ਤਾਂ ਅੱਜ ਜੇ ਉਹ ਨਹੀਂ ਜਿੱਤ ਪਾਈ, ਨਹੀਂ ਅੱਗੇ ਖੇਡ ਪਾ ਰਹੀ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ vinesh phogat ਦੀ ਜਿਹੜੀ ਸਪੋਰਟ ਕਰੀਏ, ਕਿਉਂਕਿ ਹੁਣ ਤੱਕ ਉਹਨਾਂ ਨੇ ਬਹੁਤ ਚੰਗਾ ਖੇਡਿਆ ਹੈਗਾ, ਭਾਰਤ ਦਾ ਨਾਮ ਰੌਸ਼ਨ ਕੀਤਾ ਹੈ, ਤੇ ਅਸੀਂ ਉਹਦੀ ਸਪੋਰਟ ਕਰੀਏ, ਕਿਉਂਕਿ ਬੰਦਾ ਜਾਂ ਤਾਂ ਜਿੱਤ ਜਾਂਦਾ ਤੇ ਜਾਂ ਬੰਦਾ ਸਿੱਖ ਜਾਂਦਾ। ਇਹ ਗੱਲ ਦਾ vinesh phogat ਨੂੰ ਪਤਾ ਸੀਗਾ, ਉਹਨਾਂ ਨੇ ਬਹੁਤ ਐਫਰਟ ਕੀਤੇ, ਉਹਨਾਂ ਦੇ ਐਫਰਟ ਸਭ ਨੇ ਦੇਖੇ ਹੈ। ਕੋਈ ਗੱਲ ਨਹੀਂ ਜੇ ਗੋਲਡ ਮੈਡਲ ਨਹੀਂ ਜਿੱਤਿਆ ਤਾਂ, ਪਰ ਕਹਿ ਲਈਏ ਕਿ ਦਿਲ ਤਾਂ ਸਾਰਿਆਂ ਦਾ ਜਿੱਤਿਆ ਹੀ ਹੈ, ਕਿਉਂਕਿ ਇਹ ਉਹੀ vinesh phogat ਹੈਗੀ ਜਿਹਦੇ ਤੇ ਅੱਜ ਸਾਰੇ ਮਿਨਿਸਟਰ ਸਾਰੇ ਪ੍ਰਾਊਡ ਫੀਲ ਕਰ ਰਹੇ ਨੇ ਕਿ ਕਿ ਉਹ ਜਿੱਤੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਭਾਜਪਾ ਦੇ ਖਿਲਾਫ, ਬੀਜੇਪੀ ਦੇ ਖਿਲਾਫ ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਸੀ ਤੇ ਅੱਜ ਉਹੀ ਪ੍ਰਾਊਡ ਵੀ ਫੀਲ ਕਰਦੇ ਨੇ। ਤਾਂ ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਟਵੀਟ, ਉਹਨਾਂ ਨੇ ਵੀ ਪੋਸਟ ਪਾਈ ਸੀ ਕਿ ਸਾਨੂੰ ਗਰਵ ਹੈ ਕਿ ਮੈਂ, ਕੋਈ ਗੱਲ ਨਹੀਂ, ਅਸਫਲਤਾ ਹੁੰਦੀਆਂ ਰਹਿੰਦੀਆਂ ਨੇ। ਤਾਂ ਉਹਨਾਂ ਨੇ ਇਹ ਉਹਨਾਂ ਨੂੰ ਹੌਸਲਾ ਅਫਜ਼ਾਈ ਦੇ ਲਈ ਆਪਣਾ ਇੱਕ ਸੋਸ਼ਲ ਮੀਡੀਆ ਤੇ ਪੋਸਟ ਵੀ ਸਾਂਝੀ ਕੀਤੀ ਸੀਗੀ। ਸੋ ਸਾਨੂੰ ਸਭ ਨੂੰ ਲੱਗਦਾ ਕਿ ਜਿਹੜਾ ਇੱਕ ਬੰਦਾ ਥੱਲੇ ਡਿੱਗ ਰਿਹਾ ਹੈਗਾ ਨਾ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨੂੰ ਚੱਕੀਏ। ਇਹ ਨਹੀਂ ਹੈ ਕਿ ਅਸੀਂ ਉਹਨੂੰ ਹੋਰ ਨੈਗੇਟਿਵ ਕਰ ਦਈਏ, ਨੈਗੇਟਿਵ ਕਰਦੇ ਕਰਦੇ ਅਸੀਂ ਉਹਨੂੰ ਜਮਾਂ ਥੱਲੇ ਡੇਗ ਦਈਏ, ਕਿਉਂਕਿ ਡਿੱਗੇ ਨੂੰ ਚੱਕਣਾ ਹੀ ਸਾਡਾ ਫਰਜ਼ ਹੈਗਾ, ਤਾਂ ਅਸੀਂ ਆਪਣੇ ਫਰਜ਼ ਜ਼ਰੂਰ ਨਿਭਾਈਏ। ਉਹ ਲੜਕੀ, ਉਮੀਦਾਂ ਸੀਗੀਆਂ ਸਭ ਨੂੰ, ਦੇਸ਼ ਦੀ ਖਾਤਰ ਹੀ ਉਹ ਗਈ ਸੀ। ਹਜੇ ਕਿੰਨੀ ਕੁ ਉਮਰ ਸੀ, ਬਹੁਤ ਛੋਟੀ ਉਮਰ ਹੈ। ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਮੈਚ ਖੇਡ ਲੈਣੇ ਬਹੁਤ ਵੱਡੀ ਗੱਲ ਹੈ। ਸੋ ਜਿਨ੍ਹਾਂ ਦੇ ਪੂਰੇ ਪਰਿਵਾਰ ਨੇ, ਫਾਦਰ ਸਾਹਿਬ ਨੇ ਸਿਖਾਇਆ, ਦੋਨਾਂ ਭੈਣਾਂ ਨੇ ਹੁਣ ਤੱਕ ਰੈਸਲਿੰਗ ਦੇ ਵਿੱਚ ਹੀ ਆਪਣੀ ਜ਼ਿੰਦਗੀ ਲਗਾ ਦਿੱਤੀ ਤੇ ਉਹ ਵੱਡੀ ਗੱਲ ਹੈ, ਹਨਾ। ਤੇ ਕੋਈ ਗੱਲ ਨਹੀਂ, ਜੋ ਵੀ ਕੁਝ ਹੋਇਆ, ਆਪਾਂ ਕਹਿੰਦੇ ਆ ਵੀ ਹੌਸਲਾ ਅੱਗੇ ਵਾਸਤੇ, ਬੈਟਰ ਲੱਕ ਨੈਕਸਟ ਟਾਈਮ, ਕਿਉਂਕਿ ਕਈ ਵਾਰ ਚੀਜ਼ਾਂ ਕਈ ਹੋ ਜਾਂਦੀਆਂ ਨੇ ਤਾਂ ਨਵਾਂ ਕੁਝ ਸਿੱਖਣ ਨੂੰ ਮਿਲਿਆ। ਸੋ ਹੁਣ ਇਹੀ ਸਾਰੇ ਕਿਆਸ ਅਰਦਾਸ ਕਰ ਰਹੇ ਨੇ ਸਾਰੇ ਕਿ vinesh phogat ਜਲਦ ਹੀ ਠੀਕ ਹੋ ਜਾਵੇ, ਕਿਉਂਕਿ ਇਸ ਵੇਲੇ ਉਹਨਾਂ ਦੀ ਹਾਲਤ ਬਹੁਤ ਹੀ ਨਾਜ਼ੁਕ ਬਣੀ ਹੈ ਤੇ ਹਸਪਤਾਲ ਦੇ ਵਿੱਚ ਉਹ ਐਡਮਿਟ ਹੈ।